ਇਹ ਕਾਰ ਦੇ ਦਾਂਗੇ ਸਿਰਫ ਤੇ 1,40,000 ਰੁਪਏ ਦੀ।
1,40,000 ਦੀ
ਡੀਜ਼ਲ ਕਾਰ 1,40,000 ਰੁਪਏ ਦੀ, ਟੱਚ ਪਲੇਅਰ, ਬੈਕ ਕੈਮਰਾ ਲੱਗਿਆ ਹੋਇਆ, ਮੈਨੂਅਲ ਟਰਾਂਸਮਿਸ਼ਨ।
ਲਓ ਜੀ, ਆਹ ਬਾਈ ਜੀ ਤੋਹਫਾ ਤੁਹਾਡੇ ਵਾਸਤੇ।
2019 ਜੁਲਾਈ ਚ ਨਿਕਲੀ ਕਾਰ ਜੀ।
ਠੀਕ ਹੈ ਜੀ।
ਕਾਰ ਦੇਵਾਂਗੇ ਤੁਹਾਨੂੰ ਉਹ ਰੇਟ ਤੇ ਤੁਸੀਂ ਸੋਚ ਵੀ ਨਹੀਂ ਸਕਦੇ।
ਅੱਛਾ,
6,90,000 ਰੁਪਏ ਦੀ, ZDI plus, push button ਵਾਲੀ,
ZDI plus, ਸਾਰਿਆਂ ਨਾਲੋਂ ਟੌਪ ਮਾਡਲ ਡੀਜ਼ਲ ਦੀ ਕਾਰ, ਆਟੋਮੈਟਿਕ i10 ਨਿਓਸ ਮਿਲ ਜੂ ਬਾਈ ਜੀ।
ਪੁਸ਼ ਆਟੋਮੈਟਿਕ, ਹਾਂਜੀ, ਸਪੋਰਟਸ ਵੇਰੀਐਂਟ।
ਹਾਂਜੀ, ਤੇ ਸਾਰੇ ਦਾ ਸਾਰੀ ਲੋਨ ਹੋ ਜੂ, ਜ਼ੀਰੋ ਡਾਊਨ ਪੇਮੈਂਟ,
ਸਾਰੇ ਆ ਸਾਰਾ, ਹਾਂਜੀ ਬਿਲਕੁਲ ਜ਼ੀਰੋ ਡਾਊਨ ਪੇਮੈਂਟ ਤੇ ਸਾਰਾ ਲੋਨ ਕਰਾ ਦਾਂਗੇ ਜੀ। ਤੇ ਸਿਬਲ ਟੌਪ ਦਾ ਲੈ ਕੇ ਆਣਾ ਤੁਸੀਂ ਦੀ।
keyless entry,
ਕੀਲੈਸ ਐਂਟਰੀ ਵਾਲੀ ਜੀ, first owner.
push button start, keyless, ਚਾਬੀ ਬਸ ਤੁਸੀਂ ਜੇਬ ਚੋਂ ਕੱਢਣ ਦੀ ਤੁਹਾਨੂੰ ਲੋੜ ਨਹੀਂ ਤੇ ਗੱਡੀ ਤੁਸੀਂ ਇਦਾਂ ਹੀ ਚਲਾਉਣੀ। ਲਗਜ਼ਰੀ ਕਾਰ ਹੈ ਇਹ ਵੀ ਛੋਟੇ ਬਜਟ ਦੇ ਵਿੱਚ, 1.5 ਲੱਖ ਦੇ ਵਿੱਚ ਬਾਈ ਜੀ ਆਲਟੋ ਮਿਲਦੀ ਆ 10 11 ਮਾਡਲ, ਉਹ ਰੇਟ ਦੇ ਵਿੱਚ ਤੁਹਾਨੂੰ ਡੀਜ਼ਲ ਵਾਲੀ ਮਾਈਕਰਾ। ਕਿਆ ਬਾਤ।
5.5 ਲੱਖ ਦੀ ਕਾਰ ਤੇ 5.5 ਲੱਖ ਦਾ ਹੀ ਲੋਨ,
5.5 ਲੱਖ ਦੇ ਵਿੱਚ ਬਾਈ ਜੀ 20 ਮਾਡਲ ਨੈਕਸੋਨ। ਗੱਦੇ ਤੁਸੀਂ ਦੇਖ ਹੀ ਲੈ ਗੱਡੀ 'ਚ ਕਿੰਨੇ ਜ਼ਬਰਦਸਤ ਲੱਗੇ ਹੋਏ ਨੇ ਜੀ।
ਗਰੰਟੀ ਪੂਰੀ ਜੀ।
ਦੇ ਵਿੱਚ ਬਾਈ ਜੀ ਰਿਟਸ ਕਾਰ,
ਆਲਟੋ ਦੇ ਰੇਟ ਤੇ ਤੁਹਾਨੂੰ ਕਾਰ ਦੇ ਦੇਣੀ, ਨਾਲ ZXI top model.
ਕਿਆ ਬਾਤ ਹੈ, ਜਮਾ ਨਵੀਂ, ਬਾਹਰੋਂ ਵੀ ਨਵੀਂ। ਕਰੋ ਜੀ ਚੈੱਕ। 90,000 ਡਾਊਨ ਪੇਮੈਂਟ, ਬਾਕੀ ਹੋ ਜੂ ਗੱਡੀ ਦੇ ਉੱਤੇ ਸਾਰੀ ਲੋਨ ਜੇ ਤੁਹਾਡੀ ਪ੍ਰੋਫਾਈਲ ਵਧੀਆ। ਸਤਿ ਸ੍ਰੀ ਅਕਾਲ ਦੋਸਤੋ, ਆਪਾਂ ਖੜਿਆ ਬਾਈ ਜੀ ਸ਼ਹਿਰ ਲੁਧਿਆਣੇ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋ ਗਏ Satkartar car bazar ਤੇ। ਤੇ ਬਾਈ ਜੀ ਆਪਣੇ ਨਾਲ ਆ, ਕੀ ਹਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ,
ਸਤਿ ਸ੍ਰੀ ਅਕਾਲ ਜੀ, ਹੋਰ ਸਿਹਤਾਂ ਠੀਕ ਹੈ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੇ ਬਾਈ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ 30 ਪਲੱਸ ਕਾਰਾਂ ਦਿਖਾਵਾਂਗੇ, ਸਾਰੀਆਂ ਪੰਜਾਬ ਨੰਬਰ ਦੀਆਂ, ਇੱਕ ਦੋ ਕਾਰਾਂ ਛੱਡ ਕੇ, ਠੀਕ ਹੈ ਨਾ ਭਾਜੀ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਵਾਜਬ ਜੀ, ਪੂਰੇ ਪੂਰੇ ਖਿੱਚ ਕੇ ਭਾਜੀ।
ਤੇ ਰੇਟ ਪੂਰੇ ਬਾਜ ਵਾਲੇ, ਖਿੱਚ ਕੇ ਵਾਲੇ ਰੇਟ ਦੇਣੇ ਭਾਜੀ ਆਪਾਂ, ਠੀਕ ਹੈ ਜੀ। ਤੇ ਫਿਰ ਆਪਾਂ ਇਧਰੋਂ ਸਟਾਰਟ ਕਰਦੇ ਹਾਂ ਕਾਰ ਤੋਂ, ਦੱਸਿਓ ਜੀ ਫਿਰ ਡਿਟੇਲ
ਹਾਂਜੀ ਹਾਂਜੀ, ਇਹ 2017 ਮਾਡਲ ਗੱਡੀ ਹੈ ਜੀ, ਸਿਰਫ 25,000 ਕਿਲੋਮੀਟਰ ਚੱਲੀ, ਪਹਿਲੇ ਨਾਂ ਦੀ, ਇੰਸ਼ੋਰੈਂਸ ਫੁੱਲ, ਲੋਕਲ ਨੰਬਰ ਲੁਧਿਆਣੇ ਦਾ, ਤੇ ਟਾਇਰ ਬਿਲਕੁਲ ਨਵੇਂ ਨੇ ਕਾਰ ਦੇ ਜੀ, ਦੋਨੋਂ ਚਾਬੀਆਂ, VXI variant ਆ, ਅਲਟੋ 800, ਸਾਰੀ ਓਰੀਜਨਲ ਦੀ ਗਾਰੰਟੀ ਹੈ ਜੀ।
ਜੀ। ਠੀਕ ਹੈ ਜੀ। ਜੀ ਠੀਕ ਹੈ ਜੀ।
ਜਿਹੜੇ ਮੇਰੇ ਭਰਾ ਨੇ ਲੋਨ ਕਰਾਉਣਾ ਵਾ, 2.5 ਲੱਖ ਰੁਪਏ ਦਾ ਲੋਨ, ਸਿਰਫ 20,000 ਉਹਨਾਂ ਨੇ ਲੈ ਕੇ ਆਣਾ ਵਾ, 2,70,000 ਰੁਪਏ ਦੀ ਕਾਰ ਦੇ ਦਾਂਗੇ, 2.5 ਲੱਖ ਦਾ ਲੋਨ ਕਰਾ ਦਾਂਗੇ।
ਠੀਕ ਹੈ। ਅੱਛਾ ਜੀ, 2017 ਮਾਡਲ VXI, 270 ਦੀ ਗੱਡੀ ਮਿਲ ਜੂ, 20,000 ਡਾਊਨ ਪੇਮੈਂਟ, ਬਾਕੀ ਸਾਰਾ ਲੋਨ ਹੋ ਜਾਊਗਾ।
VXI ਸਾਰਾ ਲੋਨ ਜੀ।
ਕੀ ਬਾਤ ਹੈ। ਤੇ ਅੱਗੇ ਬਾਜੀ K10 ਖੜੀ ਹੈ
ਇਹ ਹੈਗੀ ਜੀ ਅਲਟੋ K10 2018, ਨਿਕਲੀ 2019 ਚ, 40,000 ਕਿਲੋਮੀਟਰ ਗੱਡੀ ਚੱਲੀ ਹੈ ਤੇ 50,000 ਦੇ ਅਲੋਏ ਟਾਇਰ ਲੱਗੇ ਕਾਰ ਨੂੰ ਨਵੇਂ ਬਿਲਕੁਲ।
ਜੀ। ਕੀ ਬਾਤ ਹੈ।
ਠੀਕ ਹੈ ਜੀ, ਸੀਟ ਕਵਰ ਪਏ ਹੋਏ ਨੇ, ਚਾਬੀਆਂ ਦੋਨੋਂ, VXI variant ਹੈ ਜੀ ਇਹਦਾ ਵੀ।
ਠੀਕ ਹੈ ਜੀ। ਠੀਕ ਹੈ ਜੀ। ਤੇ ਇਹਦਾ ਫਿਰ ਰੇਟ ਕੀ ਹੈ?
ਇਹਦਾ ਰੇਟ ਬਾਜ਼ਾਰ ਸਾਡਾ ਆਸਕਿੰਗ ਪ੍ਰਾਈਸ ਹੈ ਜੀ 3.5 ਲੱਖ ਰੁਪਈਆ, ਕਾਰ ਦਵਾਂਗੇ ਸਿਰਫ 3,15,000 ਰੁਪਏ ਦੀ।
ਠੀਕ ਹੈ ਜੀ।
ਇਹਦੇ ਵਾਸਤੇ ਤੁਸੀਂ 30 ਤੋਂ 35,000 ਲੈ ਕੇ ਆਣਾ, ਬਾਕੀ ਸਾਰਾ ਲੋਨ ਕਰਾ ਦਾਂਗੇ।
ਲਓ ਜੀ, ਬਾਕੀ ਸਾਰੇ ਲੋਨ ਹੋ ਜੂ ਜੇ ਤੁਹਾਡੀ ਪ੍ਰੋਫਾਈਲ ਵਧੀਆ ਬਾਈ ਜੀ, ਕਰਾ ਦਾਂਗੇ ਲੋਨ। ਤੇ ਅਗਲੀ ਗੱਡੀ ਦੇ ਨਾ ਪਹਿਲਾਂ ਤਾਂ ਅਲਾਏ ਦਿਖਾ ਬਾਈ, ਕ੍ਰੋਮ ਵਾਲੇ।
ਅਲੋਏ ਦੇਖੋ ਬਿਲਕੁਲ ਨਵੇਂ ਕ੍ਰੋਮ ਦੇ ਜੀ,
ਕੀ ਬਾਤ ਹੈ, ਸਿਰੇ ਹੀ ਲਾਇਆ ਪਿਆ ਬਾਈ ਜੀ ਗੱਡੀ ਦਾ ਜੀ।
ਬਿਲਕੁਲ ਨਵੀਂ ਗੱਡੀ ਹੈ ਜੀ। ਇਹ ਵੀ ਪਹਿਲੇ ਨਾਮ ਦੀ ਕਾਰ ਆ, 2015 ਦਸੰਬਰ ਦੀ, ਨਿਕਲੀ 2016 ਦੇ ਵਿੱਚ।
ਜੀ ਠੀਕ ਹੈ।
ਇਹਦਾ ਵੇਰੀਐਂਟ ਹੈਗਾ ZDI plus, push button ਵਾਲੀ।
ਠੀਕ ਹੈ।
ਕਾਰ ਆ ਜੀ 85 ਤੋਂ 90 ਹਜ਼ਾਰ ਕਿਲੋਮੀਟਰ ਚੱਲੀ ਹੈ ਜੀ।
ਜੀ।
ਸੀਟ ਕਵਰ ਬਿਲਕੁਲ ਨਵੇਂ ਨੇ।
ਠੀਕ ਹੈ ਜੀ।
ਇੰਟੀਰੀਅਰ ਦੀ ਬਿਲਕੁਲ ਨਵੀਂ ਕਾਰ। ਕਾਰ ਦਾ ਸਾਡਾ ਆਸਕਿੰਗ ਪ੍ਰਾਈਸ ਹੈਗਾ 4,65,000 ਰੁਪਈਆ ਜੀ।
ਠੀਕ ਹੈ।
4,30,000 ਰੁਪਏ ਦੀ ਕਾਰ ਦੇ ਦੇਣੀ ਹੈ ਜੀ ਆਪਾਂ, ਤੇ ਇਹਦੇ ਵਾਸਤੇ ਵੀ ਸਿਰਫ ਤੁਸੀਂ 40 ਤੋਂ 50 ਹਜ਼ਾਰ ਰੁਪਏ ਲੈ ਕੇ ਆਣਾ।
ਕੀ ਬਾਤ ਹੈ। ਲਓ ਜੀ, 4,30,000 ਦੀ ਗੱਡੀ ਮਿਲ ਜੂਗੀ। ਤੇ ਅੱਗੇ ਬਾਈ ਜੀ ਰਿਟਸ ਕਾਰ ਖੜੀ ਹੈ।
ਇਹ ਰਿਟਸ ਕਾਰ ਆ ਜੀ, ਇਹ ਵੀ 10/11 ਮਾਡਲ ਆ, 2030 ਤੱਕ ਪਾਸਿੰਗ ਆ, ਦਸੰਬਰ ਤੱਕ।
ਠੀਕ ਹੈ ਜੀ।
ਪੈਟਰੋਲ ਵੇਰੀਐਂਟ ਦੇ ਵਿੱਚ ਕਾਰ ਆ ਜੀ, ਫੈਂਸੀ ਨੰਬਰ ਦੇ ਨਾਲ ਹੈ। ਇਹ ਕਾਰ ਦਵਾਂਗੇ ਕੈਸ਼ ਦੇ ਵਿੱਚ ਤੁਹਾਨੂੰ ਸਿਰਫ 1,70,000 ਰੁਪਏ ਦੀ।
ਬਿਲਕੁਲ। 1,70,000 ਦੀ ਆਲਟੋ ਦੇ ਰੇਟ ਦੇ ਵਿੱਚ ਬਾਈ ਜੀ ਰਿਟਸ ਕਾਰ।
ਆਲਟੋ ਦੇ ਰੇਟ ਤੇ ਤੁਹਾਨੂੰ ਕਾਰ ਦੇ ਦੇਣੀ, ਨਾਲ ZXI top model,
ਕਿਆ ਬਾਤ ਹੈ। ਇੰਟੀਰੀਅਰ ਦੇ ਵਿੱਚ ਵੀ ਬਾਈ ਮੈਨੂੰ ਲੱਗਦਾ ਮੋਡੀਫਿਕੇਸ਼ਨ ਕਰਾਈ ਹੋਈ ਹੈ ਨਾ?
ਬਿਲਕੁਲ ਨਵੀਂ। ਹਾਂਜੀ, ਮੋਡੀਫਿਕੇਸ਼ਨ, ਇਹ ZXI top model ਆਂਦਾ ਜੀ ਇਹ।
ਠੀਕ ਹੈ, ਇਦਾਂ ਹੀ ਆਂਦਾ, ਬੜਾ ਸੋਹਣਾ ਇੰਟੀਰੀਅਰ ਆ।
ਇੰਟੀਰੀਅਰ ਸਾਰਾ ਇਦਾਂ ਹੀ ਆਂਦਾ ਇਹਦਾ। ਹਾਂਜੀ, ਇਦਾਂ ਹੀ ਆਂਦਾ ਜੀ।
ਲਓ ਜੀ, ਤੇ ਅੱਗੇ ਬਾਈ ਜੀ i10 ਨਿਓਸ।
ਇਹ ਆ ਗਈ ਜੀ ਨਿਓਸ ਆ ਗਈ 2023 31 ਦਸੰਬਰ ਦੀ, ਡੇਟ ਆਫ ਪਰਚੇਜ਼ 2024, ਸਿਰਫ 2900 ਕਿਲੋਮੀਟਰ ਗੱਡੀ ਚੱਲੀ ਹੈ ਜੀ, 2900 ਚੱਲੀ ਹੈ।
ਠੀਕ ਹੈ ਜੀ। ਠੀਕ ਹੈ। 2900।
ਕਾਰ ਦਾ ਸਾਡਾ ਆਸਕਿੰਗ ਪ੍ਰਾਈਸ ਹੈਗਾ ਜੀ ਇਹ 9.5 ਲੱਖ ਰੁਪਏ ਦੀ ਕਾਰ ਨਵੀਂ ਹੈ। ਆਸਕਿੰਗ ਪ੍ਰਾਈਸ ਹੈਗਾ 7,25,000 ਰੁਪਈਆ।
ਜੀ।
ਕਾਰ ਦੇ ਦਾਂਗੇ 7,10,000 ਦੀ ਤੇ ਸਾਰਾ ਹੀ ਲੋਨ ਕਰਾ ਦਾਂਗੇ।
7,10,000 ਦੀ ਆਟੋਮੈਟਿਕ i10 ਨਿਓਸ ਮਿਲ ਜੂ ਬਾਈ ਜੀ।
ਆਟੋਮੈਟਿਕ, ਹਾਂਜੀ, ਸਪੋਰਟਸ ਵੇਰੀਐਂਟ
ਹਾਂਜੀ, ਤੇ ਸਾਰੇ ਦਾ ਸਾਰੀ ਲੋਨ ਹੋ ਜੂ, ਜ਼ੀਰੋ ਡਾਊਨ ਪੇਮੈਂਟ।
ਸਾਰੇ ਆ ਸਾਰਾ। ਹਾਂਜੀ, ਬਿਲਕੁਲ ਜ਼ੀਰੋ ਡਾਊਨ ਪੇਮੈਂਟ ਤੇ ਸਾਰਾ ਲੋਨ ਕਰਾ ਦਾਂਗੇ ਜੀ, ਤੇ ਸਿਬਲ ਟੌਪ ਦਾ ਲੈ ਕੇ ਆਣਾ ਤੁਸੀਂ,
ਹਾਂ, ਸਿਬਲ ਤੁਹਾਡਾ ਵਧੀਆ ਨਾ ਤਾਂ ਆਧਾਰ ਕਾਰਡ ਤੇ ਪੈਨ ਕਾਰਡ ਚੱਕ ਲਿਓ ਜੀ।
ਸੇਮ ਡੇ ਲੋਨ ਕਰਾ ਦਾਂਗੇ, 2 ਘੰਟਿਆਂ ਦੇ ਵਿੱਚ ਕਾਰ ਡਿਲੀਵਰੀ ਦੇ ਦਾਂਗੇ ਜਿਹਦਾ ਸਿਬਲ ਸਹੀ ਹੋਊਗਾ।
ਕਿਆ ਬਾਤ ਹੈ। ਹਾਂ, ਠੀਕ ਹੈ ਭਾਜੀ। ਲਓ ਜੀ, ਆ ਜਾਓ ਫਿਰ ਤੇ ਦੱਸਿਓ ਭਾਜੀ ਗੱਡੀ ਬਾਰੇ।
ਇਹ ਆ 2013 ਡੀਆਰ ਪਹਿਲੇ ਨਾਮ ਦੀ, ZDI ਵਾਲੇ ਅਲੋਏ ਲੱਗੇ ਕਾਰ ਨੂੰ, ਫਸਟ ਓਨਰ ਕਾਰ ਆ ਜੀ, 80 85 ਹਜ਼ਾਰ ਕਿਲੋਮੀਟਰ ਗੱਡੀ ਚੱਲੀ।
ਜੀ ਜੀ। ਜੀ।
ਕਾਰ ਤਾਂ ਦੇ ਦਾਂਗੇ ਤੁਹਾਨੂੰ, ਆਸਕਿੰਗ ਪ੍ਰਾਈਸ ਆ 3.5 ਲੱਖ ਰੁਪਈਆ, ਕਾਰ ਦੇ ਦਾਂਗੇ 3,30,000 ਰੁਪਏ ਦੀ,
ਠੀਕ ਹੈ ਜੀ। 3,30,000 ਦੀ। ਠੀਕ ਹੈ ਜੀ।
2.5 ਲੱਖ ਦਾ ਕਰਾ ਦਾਂਗੇ ਲੋਨ।
ਲਓ ਜੀ, ਈਜ਼ੀਲੀ 2.5 ਲੱਖ ਦਾ ਲੋਨ ਹੋ ਜਾਊਗਾ ਤੁਹਾਡਾ ਇਸ ਗੱਡੀ ਦੇ ਉੱਤੇ। ਤੇ ਅੱਗੇ ਬਰੀਜਾ ਖੜੀ ਆ ਬਹੁਤ ਪਿਆਰੀ, ਦੱਸਿਓ ਭਾਜੀ।
ਇਹ ਬਰੀਜ਼ਾ ਹੈਗੇ ਜੀ 2019 ਮਾਡਲ ZDI diesel, 70,000 ਕਿਲੋਮੀਟਰ ਚੱਲੀ, ਟਾਇਰ ਅਲੋਏ ਬਿਲਕੁਲ ਨਵੇਂ ਆ, ਦੋਨੋਂ ਚਾਬੀਆਂ ਨਾਲ ਕਾਰ ਦੀਆਂ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਕਾਰ ਦਵਾਂਗੇ 8,10,000 ਰੁਪਏ ਸਿਰਫ।
8,10,000 ਦੀ। ਇਹਦੇ ਤੇ ਕਿੰਨਾ ਲੋਨ ਕਰਾ ਦੋਗੇ?
ਇਹ ਤੇ 7.5 ਲੱਖ ਦਾ ਲੋਨ ਕਰਾ ਦਾਂਗੇ ਜੀ, ਸਿਰਫ 60,000 ਤੁਸੀਂ ਲੈ ਕੇ ਆਣਾ।
ਪਿੱਛੇ ਰਹਿ ਗਿਆ 60,000। ਲਓ ਜੀ, 60,000 ਡਾਊਨ ਪੇਮੈਂਟ ਲੈ ਕੇ ਆਉਣੀ ਆ, ਬਾਕੀ ਸਾਰੀ ਲੋਨ ਹੋ ਜਾਊਗਾ। ਤੇ ਅਗਲੀ ਗੱਡੀ ਬਾਈ ਜੀ ਡਿਜ਼ਾਇਰ ਖੜੀ ਹੈ।
ਡਿਜ਼ਾਇਰ ਆਟੋਮੈਟਿਕ, ਇਹ ਪਹਿਲੇ ਨਾਮ ਦੀ ਕਾਰ, ਇੰਸ਼ੋਰੇ ਫੁੱਲ, ਚਾਬੀਆਂ ਦੋਨੋਂ, ਵਾਈਟ ਕਲਰ, ਇਹਦੀ ਸੀਟ ਕਵਰ ਤੱਕ ਨਵੇਂ ਆ ਜੀ ਕਾਰ ਦੇ।
ਠੀਕ ਹੈ। ਠੀਕ ਹੈ ਜੀ।
ਆਟੋ ਗੇਅਰ ਵਾਲੀ ਬਹੁਤ ਘੱਟ ਮਿਲਦੀ ਹੈ, VDI ਹੈ, ਡੀਜ਼ਲ।
ਅੱਛਾ,
ਇਹ ਕਾਰ ਦੇ ਦਾਂਗੇ ਜੀ ਆਸਕਿੰਗ ਪ੍ਰਾਈਸ ਤਾਂ ਹੈਗਾ ਸਾਡਾ 6.25 ਦਾ।
ਠੀਕ ਹੈ।
5,70,000 ਰੁਪਏ ਦੀ ਕਾਰ ਦੇ ਦਾਂਗੇ ਜੀ।
ਕੀ ਬਾਤ ਹੈ, 5,70,000 ਦੀ ਡੀਜ਼ਲ ਦੀ ਡਿਜ਼ਾਇਰ, ਉਹ ਵੀ ਆਟੋਮੈਟਿਕ ਗੇਅਰ ਵਾਲੀ।
ਆਟੋਮੈਟਿਕ, ਨਾਲ ਕਰਾ ਦਾਂਗੇ 5 ਲੱਖ ਦਾ ਲੋਨ।
ਲਓ ਜੀ, ਛੋਟੀ ਜੀ ਡਾਊਨ ਪੇਮੈਂਟ ਰਹਿ ਗਈ ਪਿੱਛੇ ਜਿਹੜੀ ਲੈ ਕੇ ਆਉਣੀ ਆ।
ਸਿਰਫ ਛੋਟੀ ਜੀ।
ਤੇ ਅੱਗੇ ਹੋਂਡਾ ਦੀ ਬਾਈ ਜੀ ਬਹੁਤ ਲਗਜ਼ਰੀ ਕਾਰ ਖੜੀ ਹੈ।
ਇਹ ਆ ਗਈ ਹੋਂਡਾ ਦੀ ਅਕੋਰਡ। ਇਹ ਮਾਡਲ 8 ਹੈ ਜੀ ਤੇ ਫਸਟ ਓਨਰ ਕਾਰ ਹੈ, ਟਾਇਰ ਟੱਪਾ ਨਵਾਂ ਜੀ, ਮੈਨੂਅਲ ਟਰਾਂਸਮਿਸ਼ਨ ਹੈ।
ਠੀਕ ਹੈ ਜੀ।
ਇਹ ਕਾਰ ਦੇ ਦਾਂਗੇ ਸਿਰਫ ਅਸੀਂ 2,20,000 ਰੁਪਏ ਦੀ।
2,20,000 ਦੀ।
48 ਲੱਖ ਵਾਲੀ ਕਾਰ।
ਬਿਲਕੁਲ, ਜਦੋਂ ਲਾਂਚ ਹੋਈ ਸੀ ਗੱਡੀ 48 ਲੱਖ ਦੀ ਸੀ।
ਹਾਂਜੀ।
ਲੁਧਿਆਣੇ 'ਚ ਜਿਹੜੇ ਬੰਦੇ ਕੋਲੇ ਹੁੰਦੀ ਸੀ ਭਾਜੀ, ਬਹਿ ਜਾ ਬਹਿ ਜਾ ਹੁੰਦੀ ਸੀ ਯਾਰ ਕੌਣ ਲਈ ਫਿਰਦਾ।
ਬਿਲਕੁਲ ਜੀ ਬਿਲਕੁਲ, ਇਹ ਅੱਜ ਵੀ ਬਹਿ ਜਾ ਬਹਿ ਜਾ ਵਾਲੀ ਕਾਰ ਹੈ ਜੀ ਬਸ।
ਜੀ ਜੀ ਜੀ, ਲਗਜ਼ਰੀ ਕਾਰ ਹੈ ਜੀ।
ਹੁਣ ਦੇਖੋ ਕੌਣ ਬਹਿੰਦਾ ਤੇ।
ਠੀਕ ਹੈ ਭਾਜੀ, ਤੇ ਅੱਗੇ ਬਾਈ ਜੀ ਕਰੂਜ਼।
ਇਹ ਆ ਗਈ ਜੀ ਕਰੂਜ਼ ਹੈਗੀ ਹੈ ਜੀ, 2011 ਮਾਡਲ ਕਾਰ ਹੈ ਜੀ, ਦਿੱਲੀ ਨੰਬਰ ਦੀ ਹੈ ਜੀ।
ਠੀਕ ਹੈ ਜੀ।
ਇਹ ਕਾਰ ਦੇ ਦਾਂਗੇ ਸਿਰਫ ਤੇ 1,40,000 ਰੁਪਏ ਦੀ।
1,40,000 ਦੀ।
ਡੀਜ਼ਲ ਕਾਰ 1,40,000 ਰੁਪਏ ਦੀ, ਟੱਚ ਪਲੇਅਰ, ਬੈਕ ਕੈਮਰਾ ਲੱਗਿਆ ਹੋਇਆ, ਮੈਨੂਅਲ ਟਰਾਂਸਮਿਸ਼ਨ।
ਲਓ ਜੀ, ਆਹ ਬਾਈ ਜੀ ਤੋਹਫਾ ਤੁਹਾਡੇ ਵਾਸਤੇ। ਮੈਨੂੰ ਲੱਗਦਾ ਅੱਜ ਦੀ ਵੀਡੀਓ ਦੀ ਸਭ ਤੋਂ ਹੌਟ ਪ੍ਰੋਡਕਟ ਇਹ ਰਹਿਣ ਵਾਲਾ, ਡੀਜ਼ਲ ਦੀ ਕਰੂਜ਼ 1,40,000 ਦੀ, ਉਹ ਵੀ ਚਿੱਟੇ ਰੰਗ ਦੀ। ਕਿਆ ਬਾਤ ਹੈ। ਤੇ ਭਾਜੀ ਅਗਲੀ ਕਾਰ?
ਅਗਲੀ ਕਾਰ ਤੁਹਾਨੂੰ ਦੇ ਰਹੇ ਹਾਂ ਜੀ ਮਰਸੀਡੀਜ਼।
ਮਰਸੀਡੀਜ਼।
ਲੋਕਲ ਨੰਬਰ ਜੀ, ਫਸਟ ਓਨਰ, ਫੁੱਲ ਇੰਸ਼ੋਰੈਂਸ, ਫੈਂਸੀ ਨੰਬਰ ਹੈ 0505।
ਠੀਕ ਹੈ ਜੀ। ਬਿਲਕੁਲ ਜੀ। ਮਾਡਲ ਕਿੰਨਾ ਭਾਜੀ ਇਹ?
C220 2016।
C220 2016, ਠੀਕ ਹੈ ਜੀ।
ਬਾਜ਼ਾਰ ਆਸਕਿੰਗ ਤੁਸੀਂ ਪੁੱਛ ਲਓ ਜੀ, ਜਿਹੜੇ ਕਾਰ ਬਾਜ਼ਾਰ ਕੋਈ ਗੱਡੀ ਖੜੀ ਹੈ, 22 ਲੱਖ ਮੰਗਦਾ, ਕੋਈ 20 ਮੰਗਦਾ, ਕੋਈ 21 ਮੰਗਦਾ।
ਜੀ।
2016 ਮਾਡਲ C220, first owner, insurance full, ਚਾਬੀਆਂ ਦੋਨੋਂ। ਬਾਜ਼ਾਰ ਦਾ ਆਸਕਿੰਗ ਪ੍ਰਾਈਸ ਤੁਹਾਨੂੰ ਦੱਸਤਾ, 22, ਕੋਈ 21, ਕੋਈ 19, ਸਾਰੇ ਮੰਗਦੇ ਆ ਜੀ। ਆਪਾਂ ਕਾਰ ਦੇਣੀ ਹੈ 16,90,000 ਦੀ ਤੇ 16 ਲੱਖ ਦਾ ਕਰਾ ਦੇਣਾ ਲੋਨ ਉੱਤੇ ਇਹਦੇ।
ਇਹਦੇ ਉੱਪਰ
16 ਲੱਖ ਦਾ ਲੋਨ ਕਰਾ ਕੇ ਦਵਾਂਗੇ ਤੁਹਾਨੂੰ ਜੀ।
ਲਓ ਜੀ, 90,000 ਰੁਪਈਆ ਡਾਊਨ ਪੇਮੈਂਟ ਤੇ ਗੱਡੀ ਤੁਹਾਨੂੰ ਮਰਸੀਡੀਜ਼। ਕੀ ਬਾਤ ਹੈ।
ਮਰਸੀਡੀਜ਼ ਗੱਡੀ C220, ਬਿਲਕੁਲ ਨਵੇਂ ਟਾਇਰ ਤੁਹਾਨੂੰ ਨਾਲ ਦੇਣੇ ਕਾਰ ਦੇ।
ਠੀਕ ਹੈ ਭਾਜੀ।
ਖੁੱਲ ਗਈ ਭਾਜੀ ਕਾਰ, ਚੈੱਕ ਕਰਾਓ।
ਲਓ ਜੀ, ਗੱਡੀ ਚੈੱਕ ਕਰ ਲਓ ਮਿੱਤਰੋ, ਅੰਦਰੋਂ ਵੀ ਜਮਾ ਨਵੀਂ, ਬਾਹਰੋਂ ਵੀ ਨਵੀਂ।
ਡਬਲ ਸਨਰੂਫ ਵਾਲੀ,
ਕਰੋ ਜੀ ਚੈੱਕ। 90,000 ਡਾਊਨ ਪੇਮੈਂਟ, ਬਾਕੀ ਹੋ ਜੂ ਗੱਡੀ ਦੇ ਉੱਤੇ ਸਾਰੀ ਲੋਨ ਜੇ ਤੁਹਾਡੀ ਪ੍ਰੋਫਾਈਲ ਵਧੀਆ। ਸਿਰਫ 90,000 ਨਾਲ ਸਰ ਜੂਗਾ। ਤੇ ਅੱਗੇ ਬਾਈ ਜੀ ਗੱਡੀ ਖੜੀ ਆ ਸਵਿਫਟ ਪੁਰਾਣੇ ਮਾਡਲ ਵਾਲੀ ਜੀ।
ਪੁਰਾਣੇ ਮਾਡਲ ਵਾਲੀ, 10 ਮਾਡਲ, LXI petrol ਕਾਰ ਹੈ ਜੀ।
ਜੀ।
ਇਹ ਵੀ ਤੁਹਾਨੂੰ ਅਸੀਂ ਅਲਟੋ ਦੇ ਭਾਅ ਤੇ ਦੇਣੀ ਹੈ।
ਅੱਛਾ,
ਪੈਟਰੋਲ ਕਾਰ ਹੈ ਜੀ, ਟਾਇਰ ਟੱਪਾ ਨਵਾਂ ਬਿਲਕੁਲ, ਕਾਰ ਕੰਡੀਸ਼ਨ ਦੇਖੋ ਬਿਲਕੁਲ ਨਵੀਆਂ, ਨੰਬਰ ਪਲੇਟਾਂ ਅੱਜ ਲੱਗ ਜਾਣੀਆਂ ਇਹਦੀਆਂ।
ਠੀਕ ਹੈ ਜੀ।
ਇਹ ਕਾਰ ਤੁਹਾਨੂੰ ਦੇ ਦੇਣੀ ਸਿਰਫ 1,70,000 ਰੁਪਏ ਦੀ।
1,70,000 ਦੀ।
ਪੈਟਰੋਲ ਕਾਰ, ਸਾਇਲੈਂਟ ਕਾਰ ਪੂਰੀ। ਜਿਹੜਾ ਮੇਰਾ ਭਰਾ ਸਾਡੀ ਵੀਡੀਓ ਦੇਖ ਕੇ ਆ ਗਿਆ ਕਾਰ ਲੈਣ, ਉਹ ਕਾਰ ਦੀ ਕੰਡੀਸ਼ਨ ਦੇਖ ਕੇ ਜਾਂ ਤੁਹਾਡੀ ਵੀਡੀਓ ਸੁਣ ਕੇ ਕਾਰ ਛੱਡ ਕੇ ਨਹੀਂ ਜਾਊਗਾ, ਇਹ ਸਾਡੀ ਗਰੰਟੀ ਹੈ ਜੀ।
ਲਓ ਜੀ। ਜੀ ਜੀ, ਬਿਲਕੁਲ ਜੀ। ਠੀਕ ਹੈ ਬਾਈ ਜੀ। ਅੱਗੇ ਹੋਂਡਾ ਸਿਟੀ ਖੜੀ ਆ।
ਇਹ ਆ ਗਈ ਜੀ 1 ਲੱਖ ਦੇ ਨੰਬਰ ਦੇ ਨਾਲ ਕਾਰ।
ਹਾਂ,
ਕਾਰ ਦੇਣੀ ਸਿਰਫ ਲੱਖ ਦਾ ਨੰਬਰ 90,000 ਦੀ ਕਾਰ, 1,90,000 ਰੁਪਏ ਦੀ।
ਜੀ, ਲਓ ਜੀ, 1,90,000 ਦੀ ਹੋਂਡਾ ਸਿਟੀ ਮਿਲ ਜੂ extra ਲਾਈਟਰਾਂ ਦੇ ਨਾਲ,
Honda City ਐਕਸਟਰਾ ਲਾਈਟਰ। ਤੇ ਕਾਰ ਦੇਖੋ ਤੁਸੀਂ ਜੀ ਅੰਦਰੋਂ ਬਿਲਕੁਲ ਨਵੀਂ, ਛੋਟਾ ਨੰਬਰ, 30 ਤੱਕ ਪਾਸਿੰਗ।
ਅੱਛਾ, ਪਾਸਿੰਗ 30 ਤੱਕ,
2030 ਤੱਕ ਪਾਸਿੰਗ ਕੀਤੀ ਹੋਈ ਕਾਰ ਜੀ।
ਲਓ ਜੀ, 5 ਸਾਲ ਦੀ ਪਾਸਿੰਗ ਵੀ ਨਾਲ ਮਿਲ ਰਹੀ ਹੈ ਗੱਡੀ ਦੇ ਬਾਈ ਜੀ ਤੁਹਾਨੂੰ।
ਐਕਸਟਰਾ ਲਾਈਟਰ ਤੁਹਾਨੂੰ ਨਾਲ ਦੇਣੀ ਹੈ ਜੀ ਆਪਾਂ।
ਤੇ ਅੱਗੇ ਬਾਈ ਜੀ ਫੋਰਚੂਨਰ ਖੜੀ ਆ।
ਇਹ ਆ ਗਿਆ ਜੀ ਝੋਟਾ, 2013 ਦਸੰਬਰ ਨਿਕਲੀ, 14 ਚ, ਐਡਵੋਕੇਟ ਸਾਹਿਬ ਦੀ ਕਾਰ।
ਠੀਕ ਹੈ ਜੀ।
ਕਾਰ ਦੇ ਦਾਂਗੇ ਸਿਰਫ ਤੇ 10,75,000 ਦੀ, 4x2 manual.
10,75,000 ਦੀ।
10,75,000 ਦੀ ਕਾਰ ਦੇ ਦਾਂਗੇ ਜੀ।
ਜੀ, ਠੀਕ ਹੈ ਭਾਜੀ।
ਜਿਹੜਾ ਮੇਰਾ ਭਰਾ ਕਾਰ ਲੈਣ ਆ ਗਿਆ, ਛੱਡ ਕੇ ਨਹੀਂ ਜਾਊਗਾ ਜੀ। ਤੇ ਕਰਾ ਦਾਂਗੇ 8 8.5 ਦਾ ਲੋਨ ਇਹਦੇ ਉੱਤੇ।
ਲਓ ਜੀ, 8 ਤੋਂ 8.5 ਲੱਖ ਦਾ ਲੋਨ ਹੋ ਜਾਊਗਾ। ਛੋਟੀ ਜੀ ਡਾਊਨ ਪੇਮੈਂਟ ਰਹਿ ਗਈ ਪਿੱਛੇ ਬਾਈ, 2.5 ਲੱਖ ਰੁਪਈਆ ਲੈ ਆਇਓ ਨਾਲ, ਬਾਕੀ ਹੋ ਜੂ ਲੋਨ। ਤੇ ਅੱਗੇ ਬਾਈ ਜੀ ਨਿਸ਼ਾਨ ਦੀ ਟ੍ਰੈਨੋ ਕਾਰ ਖੜੀ ਹੈ।
ਇਹ ਟ੍ਰੈਨੋ ਆ ਜੀ 2013/14।
13/14।
ਇਹ 110 ਇੰਜਨ ਵਾਲੀ ਹੈ ਜੀ।
ਠੀਕ ਹੈ ਜੀ।
ਇਹ ਕਾਰ ਦੇ ਦਾਂਗੇ ਸਿਰਫ ਤੇ ਸਿਰਫ ਅਸੀਂ 2,90,000 ਰੁਪਏ ਦੀ ਕਾਰ ਤੇ 2 ਲੱਖ ਦਾ ਕਰਾ ਦਾਂਗੇ ਲੋਨ।
ਨੰਬਰ ਪੰਜਾਬ ਦਾ ਜੀ ਇਹਦਾ?
ਪੰਜਾਬ ਦਾ ਨੰਬਰ ਜੀ, PB09। ਕਪੂਰਥਲੇ ਦਾ ਨੰਬਰ ਹੈ ਜੀ।
ਕਪੂਰਥਲੇ ਦਾ ਨੰਬਰ ਆ ਬਾਈ ਜੀ ਪੰਜਾਬ ਦਾ, ਕਰੋ ਜੀ check.
Touch player, back camera ਇਹ 'ਚ ਵੀ ਲੱਗਾ ਹੋਇਆ ਜੀ।
ਲਓ ਜੀ, ਸਾਫ ਸੁਥਰੀ ਕੰਡੀਸ਼ਨ ਦੇ ਵਿੱਚ 2,90,000 ਦੀ ਹੈ ਨਾ ਬਾਈ?
2,90,000 ਦੀ।
ਠੀਕ ਹੈ ਜੀ। ਡਾਊਨ ਪੇਮੈਂਟ ਇਹਦੀ?
ਡਾਊਨ ਪੇਮੈਂਟ ਸਿਰਫ 90,000 ਲਿਆਓ, ਜੇ ਵਧੀਆ ਸਿਬਲ ਆ ਤਾਂ ਸਿਰਫ 50,000 ਲਿਆਓ ਜੀ।
ਲਓ ਜੀ, ਠੀਕ ਹੈ ਜੀ। ਅੱਗੇ ਬਾਈ ਜੀ XUV ਖੜੀ ਹੈ।
ਇਹ ਆ ਗਈ 14 ਮਾਡਲ ਜੀ।
ਠੀਕ ਹੈ ਜੀ।
ਟੌਪ ਮਾਡਲ W8 ਵੱਡੇ ਟਾਇਰ ਲੱਗੇ ਹੋਏ ਫੋਰਚੂਨਰ ਦੇ, ਯੋਕੋਹਾਮਾ ਦੇ।
ਠੀਕ ਹੈ ਜੀ।
ਇਹ 'ਚ ਸਾਰਾ ਕੁਝ ਇਨਬਿਲਟ ਹੀ ਆਂਦਾ ਜੀ ਅੰਦਰ, ਸੀਟ ਕਵਰ ਵਗੈਰਾ ਹਰ ਚੀਜ਼ ਕੰਪਲੀਟ ਆ ਕਾਰ ਦੀ, ਨਵੀਂ ਕਾਰ ਬਿਲਕੁਲ ਜੀ।
ਕਰੋ ਜੀ ਚੈੱਕ। ਠੀਕ ਹੈ ਬਾਈ ਜੀ, ਇਹਦਾ ਰੇਟ ਕੀ ਹੈ?
ਇੱਕੋ ਰੇਟ ਆ ਜੀ ਕਾਰ ਦਾ, 4,65,000 ਰੁਪਏ ਦੀ ਜੀ।
4,65,000 ਦੀ।
ਸਵਿਫਟ ਦੇ ਰੇਟ ਤੇ ਕਾਰ ਦੇਣੀ ਹੈ 4,65,000 ਦੀ ਤੇ 3.5 ਦਾ ਕਰਾ ਦਾਂਗੇ ਲੋਨ।
3.5 ਦਾ ਲੋਨ ਵੀ ਹੋ ਜਾਊਗਾ ਬਾਈ ਜੀ।
ਹਾਂਜੀ।
ਤੇ ਅੱਗੇ ਖੜੀ ਹੈ ਬਰੀਜਾ ਕਾਰ।
ਬਰੀਜਾ 2018/19 2019 ਜੁਲਾਈ ਚ ਨਿਕਲੀ ਕਾਰ ਜੀ।
ਠੀਕ ਹੈ ਜੀ।
ਕਾਰ ਦੇਵਾਂਗੇ ਤੁਹਾਨੂੰ ਉਹ ਰੇਟ ਤੇ ਤੁਸੀਂ ਸੋਚ ਵੀ ਨਹੀਂ ਸਕਦੇ। 6,90,000 ਰੁਪਏ ਦੀ, ZDI plus.
ZDI plus, ਸਾਰਿਆਂ ਨਾਲੋਂ ਟੌਪ ਮਾਡਲ ਡੀਜ਼ਲ ਦੀ ਕਾਰ।
Push button.
18/19।
18/19 ਜੁਲਾਈ ਦੀ ਨਿਕਲੀ। ਤੇ ਚੈੱਕ ਕਰੋ ਕਾਰ ਦੀ, VIP number ਦੇ ਨਾਲ।
ਸਾਫ ਸੁਥਰੀ ਕੰਡੀਸ਼ਨ ਦੇ ਵਿੱਚ ਬਾਈ ਜੀ, ਵਧੀਆ ਕਾਰ ਹੈ। ਤੇ ਇਹਦੀ ਡਾਊਨ ਪੇਮੈਂਟ ਬਾਜੀ?
ਡਾਊਨ ਪੇਮੈਂਟ ਸਿਰਫ 50,000 ਰੁਪਈਆ।
ਲਓ ਜੀ, 50,000 ਰੁਪਏ ਦੇ ਵਿੱਚ ਤੁਹਾਨੂੰ ਬਰੀਜਾ ਦੇ ਮਾਲਕ ਬਣਾਉਣਾ। ਤੇ ਅੱਗੇ ਖੜੀ ਹੈ ਨੈਕਸਨ।
ਨੈਕਸਨ ਦਵਾਂਗੇ ਤੁਹਾਨੂੰ 20 ਮਾਡਲ।
ਅੱਛਾ ਜੀ।
ਨਾ ਦੇਖੀ ਨਾ ਸੁਣੀ। ਲੋਕਲ ਨੰਬਰ ਹੈ ਜੀ ਕਾਰ ਦਾ। XM variant ਆ, 15,000 ਦੇ ਸੀਟ ਕਵਰ ਦਿਖਾਓ ਭਾਜੀ ਅੰਦਰ ਲੱਗੇ, ਜਿਹੜੇ ਗੱਦੇ ਲੱਗੇ, ਗੱਦੇ, ਸੀਟ ਕਵਰ ਨਹੀਂ।
ਗੱਦੇ ਵਾਲੇ ਲਵਾਏ ਹੋਇਆ।
ਹਾਂਜੀ।
ਕੀ ਬਾਤ ਹੈ। ਲਓ ਜੀ।
ਇੰਟੀਰੀਅਰ ਦੇਖੋ ਕਾਰ ਦਾ।
ਕਰੋ ਚੈੱਕ।
ਜਿਹੜਾ ਕੋਈ ਬੰਦਾ ਕਾਰ 'ਚ ਬਹਿ ਗਿਆ, ਉਹ ਸਮਝੂਗਾ ਮੈਂ ਜਹਾਜ਼ ਤੇ ਚੜ ਗਿਆ।
ਹਾਂ, ਬਿਲਕੁਲ ਜੀ, ਬਿਲਕੁਲ।
ਬਹੁਤ ਸਾਫ ਸੁਥਰੀ ਗੱਡੀ ਹੈ।
XM, ਸਿਰਫ 45,000 ਕਿਲੋਮੀਟਰ ਗੱਡੀ ਚੱਲੀ ਹੈ ਜੀ।
ਠੀਕ ਹੈ ਜੀ, ਮਾਡਲ ਕਿੰਨਾ ਕਿਹਾ?
2020।
20 ਮਾਡਲ।
ਜਿਹੜੇ ਬੰਦੇ ਦਾ ਸਿਬਲ ਹੈਗਾ ਵਾ 750, ਕੋਈ ਪੈਸਾ ਨਾਲ ਨਹੀਂ ਲੈ ਕੇ ਆਣਾ।
ਅੱਛਾ, ਇਹ ਡੀਜ਼ਲ ਪੈਟਰੋਲ ਆ?
ਪੈਟਰੋਲ ਆ ਜੀ, ਕੋਈ ਪੈਸਾ ਨਾਲ ਨਹੀਂ ਲੈ ਕੇ ਆਣਾ।
ਠੀਕ ਹੈ।
ਆਪਾਂ ਸਾਰਾ ਹੀ ਲੋਨ ਕਰਾ ਦੇਣਾ।
ਸਾਰੀ ਆਧਾਰ ਕਾਰਡ, ਪੈਨ ਕਾਰਡ ਤੇ?
ਸਿਰਫ ਪੈਨ ਕਾਰਡ, ਆਧਾਰ ਕਾਰਡ, 6 ਮਹੀਨੇ ਸਟੇਟਮੈਂਟ, ਸਿਬਲ ਵਧੀਆ।
ਠੀਕ ਹੈ ਜੀ।
5.5 ਲੱਖ ਦੀ ਕਾਰ ਤੇ 5.5 ਲੱਖ ਦਾ ਹੀ ਲੋਨ।
5.5 ਲੱਖ ਦੇ ਵਿੱਚ ਬਾਈ ਜੀ 20 ਮਾਡਲ ਨੈਕਸੋਨ। ਗੱਦੇ ਤੁਸੀਂ ਦੇਖ ਹੀ ਲੈ ਗੱਡੀ 'ਚ ਕਿੰਨੇ ਜ਼ਬਰਦਸਤ ਲੱਗੇ ਹੋਏ ਨੇ।
ਗਰੰਟੀ ਪੂਰੀ ਜੀ।
ਜੀ।
ਇਹ ਆ ਗਈ ਜੀ 2023 ਮਾਡਲ ਪੈਟਰੋਲ।
ਠੀਕ ਹੈ ਜੀ।
HTK plus, 20,000 ਚੱਲੀ। ਨਵੀਂ ਬ੍ਰੈਂਡ ਨਿਊ ਕਾਰ ਹੈ ਜੀ, ਬੰਪਰ ਟੂ ਬੰਪਰ ਓਰੀਜਨਲ। ਇਹ ਕਾਰ ਦੇ ਦੇਣੀ ਹੈ ਜੀ, ਆਸਕਿੰਗ ਪ੍ਰਾਈਸ 12.5 ਲੱਖ ਹੈ ਜੀ, 11 ਲੱਖ 90 ਹਜ਼ਾਰ ਰੁਪਏ ਦੀ ਕਾਰ ਦੇ ਦੇਣੀ ਹੈ ਤੁਹਾਨੂੰ।
11 ਲੱਖ 90 ਹਜ਼ਾਰ ਦੀ ਪੁਸ਼ ਬਟਨ ਸਟਾਰਟ ਵਾਲੀ HTK plus
2023 model.
23 model.
ਤੇ 90,000 ਤੁਸੀਂ ਲੈ ਕੇ ਆਣਾ ਸਿਰਫ।
ਬਾਕੀ ਹੋ ਜੂ ਲੋਨ।
ਬਾਕੀ ਸਾਰਾ ਲੋਨ।
ਠੀਕ ਹੈ ਜੀ। ਅੱਗੇ ਵੀ ਲੱਖ ਰੁਪਏ ਦੇ ਨੰਬਰ ਵਾਲੀ ਬਾਈ ਜੀ ਖੜੀ ਹੈ ਕਾਰ।
ਲੱਖ ਦਾ ਇਹਦੀ ਬੋਲੀ ਹੈ ਜੀ। ਪਲੱਸ ਚੱਲ ਜੇ ਚਾਹੇ 3 ਲੱਖ ਤੇ।
ਬਿਲਕੁਲ।
ਠੀਕ ਹੈ ਜੀ। ਇਹ ਕਾਰ ਹੈਗੀ Z auto 2016, first owner, brand new ਟਾਇਰਾਂ ਦੇ ਨਾਲ।
2016 ਮਾਡਲ, ਪਹਿਲੇ ਨਾਂ ਦੀ, ਜ਼ੈਡ ਆਟੋ, ਸਾਰਿਆਂ ਨਾਲੋਂ ਟੌਪ ਮਾਡਲ।
ਸਭ ਤੋਂ ਟੌਪ ਮਾਡਲ ਜੀ।
ਕੈਪਟਨ ਸੀਟਾਂ ਵਾਲੀ।
ਟੌਪ ਮਾਡਲ ਕਾਰ ਇਹ ਤੁਹਾਨੂੰ ਦੇ ਦੇਣੀ ਹੈ ਜੀ ਸਿਰਫ ਤੇ ਸਿਰਫ ਆਪਾਂ 12.5 ਲੱਖ ਰੁਪਏ ਦੀ।
12.5 ਲੱਖ ਦੀ ਵਿਦ ਪੇਡ ਨੰਬਰ। ਤੇ ਭਾਜੀ ਇਹਤੇ ਲੋਨ ਕਿੰਨਾ ਹੋ ਜਾਊਗਾ?
ਇਹ ਤੇ ਲੋਨ ਹੋ ਜਾਊਗਾ 10 ਲੱਖ ਰੁਪਏ ਦਾ ਜੀ।
10 ਲੱਖ ਦਾ ਲੋਨ ਹੋ ਜਾਊਗਾ।
ਹਾਂਜੀ, 10 ਲੱਖ।
2.5 ਲੱਖ ਰੁਪਈਆ ਰਹਿ ਗਿਆ।
2.5 ਲੱਖ ਲੈ ਕੇ ਆਓ।
ਠੀਕ ਹੈ ਜੀ।
ਜੇ ਨੰਬਰ ਨਹੀਂ ਲੈਣਾ, ਨੰਬਰ ਇਹ ਤੁਹਾਨੂੰ ਪੈਸੇ ਲੈਸ ਕਰ ਦਾਂਗੇ ਜੀ।
ਅੱਛਾ, ਨੰਬਰ ਨਹੀਂ ਲੈਣਾ, ਉਹ ਵੀ ਚੁਆਇਸ ਹੈਗੀ ਆ?
ਉਹ ਵੀ ਚੁਆਇਸ ਹੈਗੀ ਹੈ ਜੀ।
ਹਾਏ ਹਾਏ ਹਾਏ।
ਨੰਬਰ ਦੇ ਪੈਸੇ ਲੈਸ।
ਠੀਕ ਹੈ। ਆਡੀ ਦਿਖਾਈਏ ਅੱਗੇ ਫਿਰ।
ਆਡੀ ਦੇਖੋ ਜੀ।
ਲਓ ਜੀ, ਕਾਲੇ ਰੰਗ ਦੀ ਆਡੀ ਲਿਆਂਦੀ ਬਾਈ ਜੀ ਤੁਹਾਡੇ ਵਾਸਤੇ, ਦੱਸਿਓ ਜੀ।
ਕਾਲੇ ਰੰਗ ਦੀ ਆਡੀ 2016, 2013 ਟਾਇਰ ਬਿਲਕੁਲ ਨਵੇਂ, ਫਸਟ ਓਨਰ ਕਾਰ ਹੈ ਜੀ। A6 variant ਹੈ।
ਠੀਕ ਹੈ ਜੀ।
ਕਾਰ ਆਪਾਂ ਦੇਣੀ ਦਿੱਲੀ ਦੇ ਰੇਟ ਤੇ।
ਦਿੱਲੀ ਦੇ ਰੇਟ ਤੇ?
ਹਾਂਜੀ।
ਅੱਛਾ।
ਇੱਕੋ ਰੇਟ ਦਵਾਂਗੇ, ਇਹ ਚ ਕੋਈ ਬਾਰਗੇਨਿੰਗ ਨਹੀਂ ਹੋਣੀ ਕਾਰ ਚੋਂ ਜੀ।
ਠੀਕ ਹੈ ਜੀ।
6 ਲੱਖ ਤੇ 90 ਹਜ਼ਾਰ ਰੁਪਏ ਦੇ ਵਿੱਚ।
ਓਏ ਹੋਏ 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 ਹੋਏ, 6 ਲੱਖ 90 ਹਜ਼ਾਰ ਦੇ ਵਿੱਚ ਬਾਈ ਜੀ ਆਡੀ A4 ਵੀ ਨਹੀਂ ਮਿਲਦੀ।
A6।
A4 ਵੀ ਨਹੀਂ ਮਿਲਦੀ, ਪਰ ਤੁਹਾਨੂੰ A6 ਦੇ ਰਹੇ ਆ।
ਦੇਣੀ ਹੈ ਜੀ।
ਕੀ ਬਾਤ ਹੈ। ਤੇ ਅੱਗੇ ਬਾਈ ਜੀ ਇੱਕ ਪਿੱਛੇ ਹੋਰ ਵੀ ਖੜੀ ਹੈ ਨਾ?
ਹੋਰ ਤੁਹਾਨੂੰ ਜੈਗੁਆਰ ਦੇ ਦੇਣੀ ਹੈ ਜੀ ਹੁਣ ਆਪਾਂ।
ਜੈਗੁਆਰ।
ਜਿਹੜੇ ਮੇਰੇ ਭਰਾ ਨੇ ਬਾਹਰ ਜਾ ਕੇ ਕੰਮ ਕਰਦੇ ਆ ਨਾ, ਡਰਾਈਵਰੀ ਦਾ ਇੱਥੇ ਕਰੋ।
ਕਰੋ ਜੀ।
ਲਗਜ਼ਰੀ ਕਾਰਾਂ ਦਾ ਕੰਮ ਕਰੋ ਇੱਥੇ ਤੁਸੀਂ, ਡੋਲੀ ਡੋਲੀ ਦਾ ਕੰਮ ਕਰੋ। ਇਹ ਤੁਹਾਨੂੰ ਕਾਰ ਦੇ ਦੇਣੀ ਆਪਾਂ ਦਿੱਲੀ ਤੋਂ ਵੀ ਸਸਤੀ। ਸਿਰਫ 45,000 ਕਿਲੋਮੀਟਰ ਚੱਲੀ, 14 ਮਾਡਲ।
ਠੀਕ ਹੈ।
XF।
XF 14 model ਬਾਈ, 45,000 ਚੱਲੀ।
ਇਹ ਦੇ ਦੇਣੀ ਆਪਾਂ 12 ਲੱਖ ਤੇ 90 ਹਜ਼ਾਰ ਰੁਪਏ ਦੀ ਜੀ।
12 ਲੱਖ 90 ਹਜ਼ਾਰ ਦੀ। ਜੈਗੁਆਰ ਦਾ ਬਾਈ ਜੀ ਤੁਹਾਨੂੰ ਪਤਾ ਰੁਤਬਾ ਕਿੰਨਾ ਉੱਚਾ, ਤੇ ਐ ਮੰਨੋ ਕਿ ਨਵੀਂ ਬਰੀਜਾ ਦੇ ਰੇਟ ਦੇ ਵਿੱਚ ਤੁਹਾਨੂੰ ਦੇ ਰਹੇ।
ਬਸ ਨਵੀਂ ਬਰੀਜਾ ਰੇਟ ਤੇ ਕਾਰ ਦੇ। ਇਹ ਖੜੀ ਮਾਈਕਰਾ ਜੀ, 2000 ਤੇ 11 ਮਾਡਲ।
ਇਹ ਆਪਾਂ ਕਾਰ ਦੇ ਦੇਣੀ ਆ ਚ 50,000 ਦੇ ਅਲੋਏ ਟਾਇਰ ਲੱਗੇ ਆ।
ਠੀਕ ਹੈ।
ਇਹ ਕੈਸ਼ ਹੀ ਦੇਣੀ ਹੈ ਜੀ, ਕੈਸ਼ ਹੀ ਮਿਲਣੀ ਹੈ ਸਿਰਫ 1.5 ਲੱਖ ਰੁਪਏ ਦੀ।
1.5 ਲੱਖ ਰੁਪਏ ਦੀ
ਡੀਜ਼ਲ ਕਾਰ, ਪੁਸ਼ ਬਟਨ ਸਟਾਰਟ।
ਅੱਛਾ, ਡੀਜ਼ਲ ਦੀ ਕਾਰ?
ਹਾਂਜੀ।
ਭਾਈ, ਡੀਜ਼ਲ ਵਾਲੀ ਤਾਂ ਐਵਰੇਜ ਬਹੁਤ ਆ ਇਹਦੀ।
ਇਹਦੀ 25 ਦੀ ਐਵਰੇਜ ਹੈ ਡੀਜ਼ਲ ਤੇ। 6 ਮਹੀਨੇ ਚਲਾਓ, ਕਬਾੜੀਆਂ ਦੇ ਦੋ 75,000 ਰੁਪਏ ਦੀ।
ਕੀਲੈਸ ਐਂਟਰੀ?
ਕੀਲੈਸ ਐਂਟਰੀ ਵਾਲੀ ਜੀ।
ਪੁਸ਼ ਬਟਨ ਸਟਾਰਟ, ਕੀਲੈਸ, ਚਾਬੀ ਬਸ ਤੁਸੀਂ ਜੇਬ ਚੋਂ ਕੱਢਣ ਦੀ ਤੁਹਾਨੂੰ ਲੋੜ ਨਹੀਂ ਤੇ ਗੱਡੀ ਤੁਸੀਂ ਇਦਾਂ ਹੀ ਚਲਾਉਣੀ। ਲਗਜ਼ਰੀ ਕਾਰ ਹੈ ਇਹ ਵੀ ਛੋਟੇ ਬਜਟ ਦੇ ਵਿੱਚ। 1.5 ਲੱਖ ਦੇ ਵਿੱਚ ਬਾਈ ਜੀ ਆਲਟੋ ਮਿਲਦੀ ਆ 10 11 ਮਾਡਲ, ਉਹ ਰੇਟ ਦੇ ਵਿੱਚ ਤੁਹਾਨੂੰ ਡੀਜ਼ਲ ਵਾਲੀ ਮਾਈਕਰਾ, ਕੀ ਬਾਤ ਹੈ। ਤੇ ਅੱਗੇ ਬਾਜੀ?
ਹੁਣ ਤੁਹਾਨੂੰ ਦੇਣੀ ਹੈ ਥੋੜੀ ਜਿਹੀ ਕਾਰ ਮਹਿੰਗੀ ਬਾਜ਼ਾਰ ਨਾਲੋਂ। ਸਿਰਫ 35,000 ਕਿਲੋਮੀਟਰ ਚੱਲੀ। 2017, ਪਹਿਲੇ ਨਾਂ ਦੀ, ਫੁੱਲ ਇੰਸ਼ੋਰੈਂਸ, ਦੋਨੋਂ ਚਾਬੀਆਂ, bumper to bumper original.
Bumper to bumper.
35,000 ਚੱਲੀ ਦੀ ਗਾਰੰਟੀ, 17 ਜੀ ਮੈਨੂਅਲ।
ਠੀਕ ਹੈ ਜੀ।
ਇਹਦਾ ਆਸਕਿੰਗ ਪ੍ਰਾਈਸ ਹੈ 14.5 ਲੱਖ ਜੀ।
ਠੀਕ ਹੈ।
13 ਲੱਖ ਤੇ 50,000 ਦੀ ਕਾਰ ਮਿਲਣੀ ਹੈ, ਛੋਟੀ ਜੀ ਗੱਲ ਜੀ, ਬਸ ਯੈਸ ਔਰ ਨੋ।
13 ਲੱਖ 50 ਹਜ਼ਾਰ।
ਬਸ।
ਲੋਨ ਕਿੰਨੇ ਦਾ ਹੋ ਜਾਊਗਾ ਇਹਦੇ?
ਇਹਦੇ 12 ਲੱਖ ਦਾ ਲੋਨ ਕਰਾ ਦਾਂਗੇ ਜੀ।
1.5 ਲੱਖ ਡਾਊਨ ਪੇਮੈਂਟ?
ਸਿਰਫ 1.5 ਲੱਖ ਰੁਪਏ।
ਲਓ ਜੀ, 1.5 ਲੱਖ ਰੁਪਇਆ ਲਿਆਓ ਡਾਊਨ ਪੇਮੈਂਟ ਦਾ ਤੇ ਬੰਪਰ ਟੂ ਬੰਪਰ ਸਿਰਫ
ਜਿਹੜਾ ਕੋਈ ਮੇਰਾ ਭਰਾ ਕਹਦੇ ਮੀਟਰ ਪਿੱਛੇ ਆ 1 ਕਿਲੋਮੀਟਰ ਦਾ 1 ਲੱਖ ਨਾਮ, ਟਾਇਰ ਨਾਲ ਦੇ। ਹੋਰ ਦੱਸੋ।
ਅੱਛਾ, ਨਾਲ ਦੇ ਟਾਇਰਾਂ 'ਚ?
ਟਾਇਰ ਵੀ ਨਾਲ ਦੇ ਆ ਜੀ।
ਮਾਰ ਕੇ ਚੈੱਕ ਕਰਾ ਕੇ ਦੇਣੇ ਪੈਣਗੇ।
ਜਿੱਥੇ ਮਰਜ਼ੀ ਚੈੱਕ ਕਰਾਓ ਜੀ।
ਠੀਕ ਹੈ ਜੀ।
17 ਮਾਡਲ, 17 ਦੇ ਟਾਇਰ।
ਲਓ ਜੀ, ਬੰਪਰ ਟੂ ਬੰਪਰ ਆ, 1 ਕਿਲੋਮੀਟਰ ਜੇ ਪਿੱਛੇ ਤੁਸੀਂ ਸਾਬਤ ਕਰਤੀ ਤਾਂ 1 ਲੱਖ ਰੁਪਇਆ ਬਾਈ ਨੇ ਕਿਹਾ ਵੀ ਮਾਫ ਕਰ ਦਿਆਂਗੇ। ਤੇ ਅੱਗੇ ਬਾਜੀ?
ਇਹ ਆ ਗਈ ਜੀ ਹੈਰੀਅਰ। 29,000 ਕਿਲੋਮੀਟਰ ਚੱਲੀ ਹੈ ਜੀ, XT plus variant ਹੈ, ਸਨਰੂਫ ਵਾਲਾ, ਪੈਨਾਰੋਮਿਕ ਵਾਲਾ।
ਠੀਕ ਹੈ ਜੀ।
ਮੈਨੂਅਲ ਟਰਾਂਸਮਿਸ਼ਨ ਹੈ, ਫਸਟ ਓਨਰ ਕਾਰ ਹੈ ਜੀ, ਬਿਲਕੁਲ ਓਰੀਜਨਲ ਆ, ਬੰਪਰ ਟੂ ਬੰਪਰ।
ਠੀਕ ਹੈ ਜੀ।
2023 ਮਾਡਲ ਹੈ ਜੀ।
23 ਮਾਡਲ।
25 ਲੱਖ ਦੀ ਨਵੀਂ ਹੈ ਜੀ। 15 ਲੱਖ ਦਾ ਕਰਾ ਦਾਂਗੇ ਲੋਨ ਤੇ 2.5 ਲੱਖ ਤੁਸੀਂ ਲੈ ਕੇ ਆਓ ਤੇ ਕਾਰ ਲੈ ਜਾਓ।
17.5 ਲੱਖ ਦੀ?
17.5 ਲੱਖ।
ਲਓ ਜੀ, 2.5 ਲੱਖ ਰੁਪਏ ਦੇ ਵਿੱਚ ਬਿਲਕੁਲ ਨਵੀਂ, ਬ੍ਰਾਂਡ ਨਿਊ, ਕਿਤੋਂ ਕਿਤੋਂ ਤਾਂ ਲਿਫਾਫੇ ਵੀ ਨਹੀਂ ਉਤਰੇ ਬਾਈ ਜੀ ਜਿਹੜੇ ਕੰਪਨੀ ਵੱਲੋਂ ਲੱਗੇ ਹੁੰਦੇ ਨਾ ਗੱਡੀ ਦੇ ਵਿੱਚ। ਆਹ ਦੇਖ ਲਓ, ਸਟਿੱਕਰ ਉਦਾਂ ਹੀ ਲੱਗੇ ਪਏ ਆ। ਤੇ 2.5 ਲੱਖ ਰੁਪਇਆ ਲਿਆਉਣਾ ਡਾਊਨ ਪੇਮੈਂਟ ਦਾ, ਬਾਕੀ ਹੋ ਜੂ ਲੋਨ, 17.5 ਦੀ ਗੱਡੀ ਮਿਲ ਜੂਗੀ। ਤੇ ਅਗਲੀ ਗੱਡੀ ਭਾਜੀ?
ਅਗਲੀ ਗੱਡੀ ਜੀ ਤੁਹਾਨੂੰ ਆਹ ਦਿਖਾਣੀ ਆ, ਸਾਡੇ ਮੁੰਡੇ ਆ ਧੋਂਦੇ ਪਏ ਆ ਕਾਰ, 2012 ਮਾਡਲ ਹੈ।
ਗੱਡੀ ਤਿਆਰ ਕਰਨੀ ਆ ਹਲੇ?
ਤਿਆਰ ਧੋਂਦੇ ਹੀ ਪਏ ਆ ਬਸ ਇਹ ਵੀ ਟੱਚ ਪਲੇਅਰ, ਬੈਕ ਕੈਮਰਾ ਲੱਗਿਆ ਹੋਇਆ, ਸੀਟ ਕਵਰ ਨਵੇਂ ਪਏ ਹੋਏ ਆ ਜੀ, 12 ਮਾਡਲ, ਲਾਈਟਰ ਲੱਗੇ ਹੋਏ ਆ।
ਠੀਕ ਹੈ ਜੀ।
ਸਿਰਫ ਵਾਸ਼ਿੰਗ ਹੋ ਰਹੀ ਹੈ ਕਾਰ।
ਇਹ ਭਾਜੀ ਕਿਹੜੀ ਆ, VDI?
ਇਹ VDI variant ਹੈ ਜੀ।
ਡੀਜ਼ਲ ਦੀ?
VDI। ਇਹ ਵੀ 87,000 ਕਿਲੋਮੀਟਰ ਗੱਡੀ ਚੱਲੀ ਹੈ ਜੀ।
ਠੀਕ ਹੈ ਜੀ।
ਇਹ ਕਾਰ ਦੇ ਦੇਣੀ ਆਪਾਂ ਜੀ 2,95,000 ਰੁਪਏ ਦੀ, ਡੀਜ਼ਲ। ਸਾਰਾ ਲੁਧਿਆਣਾ ਘੁੰਮ ਲਓ, ਹਿੰਦੁਸਤਾਨ ਘੁੰਮ ਲਓ, ਨਵੀਂ ਕਾਰ ਤੁਹਾਨੂੰ ਦੇਣੀ ਹੈ 2,95,000 ਰੁਪਏ ਦੀ।
2,95,000 ਦੀ ਡੀਜ਼ਲ ਵਾਲੀ ਸਵਿਫਟ, 12 ਮਾਡਲ, VDI।
VDI।
ਤੇ ਇਹਦੇ ਤੇ ਲੋਨ ਹੋ ਜੂ 12 ਮਾਡਲ ਤੇ?
ਹਾਂਜੀ, ਕਰਾ ਦਾਂਗੇ ਜੀ 2 ਲੱਖ ਰੁਪਏ ਦਾ।
95,000 ਲਿਆਓ ਬਾਈ ਜੀ ਇਹਦੇ ਵਾਸਤੇ। ਅੱਗੇ ਆ ਗਈ ਬਾਈ ਜੀ ਇਨੋਵਾ ਕਾਰ, ਦੱਸਿਓ ਭਾਜੀ।
ਇਹ 2013 ਮਾਡਲ ਕਾਰ ਆ ਜੀ, ਫਸਟ ਓਨਰ।
ਠੀਕ ਹੈ।
ਟਾਇਰ ਬਿਲਕੁਲ ਨਵੇਂ, ਅਲੋਏ ਲੱਗੇ ਹੋਏ ਆ।
ਕੰਪਨੀ ਦੇ।
ਠੀਕ ਹੈ ਜੀ।
ਕਾਰ ਦੇ ਦੇਣੀ ਆਪਾਂ ਸਿਰਫ ਤੇ ਸਿਰਫ, ਸਿਰਫ ਤੇ ਸਿਰਫ 4.5 ਲੱਖ ਰੁਪਏ ਦੀ।
4.5 ਲੱਖ ਦੀ ਮਿਲ ਜੂ ਬਾਈ ਜੀ ਇਨੋਵਾ।
2013 ਮਾਡਲ।
13 ਮਾਡਲ।
13 ਮਾਡਲ ਜੇ ਵਧੀਆ ਸਵਿਫਟ ਲੈਣ ਚੱਲ ਜਾਈਏ ਤਾਂ 4.5 ਤੋਂ ਘੱਟ ਨਹੀਂ ਮਿਲਦੀ ਜੀ।
ਬਿਲਕੁਲ ਜੀ, ਬਿਲਕੁਲ।
ਆਪਾਂ ਤੁਹਾਨੂੰ 7 ਸੀਟਰ ਕਾਰ ਦੇਣੀ ਹੈ 4.5 ਲੱਖ ਰੁਪਏ ਦੀ।
ਸੀਟ ਕਵਰ ਬਹੁਤ ਵਧੀਆ ਪਏ ਹੋਏ ਨੇ ਗੱਡੀ ਦੇ ਵਿੱਚ।
ਸਿਰਫ ਹੁਣੇ ਆਈ ਆ ਕਾਰ, ਇਹ ਵੀ ਸਾਡੀ ਧੋ ਕੇ ਰੈਡੀ ਕਰਨ ਵਾਲੀ ਆ ਹਜੇ।
ਜੀ। ਲਓ ਮਿੱਤਰੋ, ਇਹਨਾਂ ਕਾਰਾਂ 'ਚੋਂ ਕੋਈ ਵੀ ਕਾਰ ਤੁਹਾਨੂੰ ਪਸੰਦ ਆਉਂਦੀ ਆ, ਸਕਰੀਨ ਤੇ ਚੱਲਦੇ ਨੇ ਬਾਈ ਉਹਨਾਂ ਦਾ ਨੰਬਰ, ਇਹਨਾਂ ਨਾਲ ਕਾਲ ਕਰਕੇ ਗੱਡੀ ਦੀ ਸਾਈ ਪਾ ਕੇ ਗੱਡੀ ਬੁੱਕ ਕਰ ਸਕਦੇ ਹੋ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।